ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਭਰਵੀਆਂ ਆਲੂ ਸ਼ਿਮਲਾ ਮਿਰਚਾਂ ਦੀ ਸਬਜ਼ੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਸਬਜ਼ੀ ਬਣੀ। ਚਲੋ ਜੀ, ਆਪਾਂ ਬਣਾਉਣੇ ਆ ਅੱਜ ਸ਼ਿਮਲਾ ਮਿਰਚਾਂ ਭਰਵੀਆਂ। ਮੈਂ ਸ਼ਿਮਲਾ ਮਿਰਚਾਂ ਲਈਆਂ, ਇਹਨਾਂ ਨੂੰ ਆਪਾਂ ਉੱਪਰੋਂ ਚੰਗੀ ਤਰ੍ਹਾਂ ਨਾਲ ਕੱਟ ਕਰ ਲਾਂਗੇ। ਇਹਨਾਂ ਦੇ ਜਿਹੜੇ ਬੀਜ ਹੈ ਜੀ, ਉਹ ਵੀ ਨਿਕਾਲ ਲਾਂਗੇ ਸਾਰੇ ਸ਼ਿਮਲਾ ਮਿਰਚਾਂ ਦੇ ਚੰਗੀ ਤਰ੍ਹਾਂ ਨਾਲ। ਮੈਂ ਸਾਰੀਆਂ ਸ਼ਿਮਲਾ ਮਿਰਚਾਂ ਦੇ ਬੀਜ ਨਿਕਾਲ ਲਏ। ਹੁਣ ਆਪਾਂ ਲਵਾਂਗੇ ਉਬਲੇ ਹੋਏ ਆਲੂ। ਮੈਂ ਪਹਿਲਾਂ ਹੀ ਬੋਇਲ ਕਰਕੇ ਰੱਖ ਲਏ ਸੀ ਜੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਆਲੂਆਂ ਨੂੰ, ਤੇ ਹੁਣ ਆਪਾਂ ਆਲੂਆਂ ਦਾ ਮਸਾਲਾ ਤਿਆਰ ਕਰਾਂਗੇ। ਚੰਗੀ ਤਰ੍ਹਾਂ ਨਾਲ ਮੈਸ਼ ਕਰ ਲਾਂਗੇ ਆਲੂਆਂ ਨੂੰ। ਹੱਥਾਂ ਨਾਲ ਮੈਂ ਬਰੀਕ ਕਰ ਲਿਆ। ਮੈਂ ਲਿਆ ਇੱਕ ਕੜਛੀ ਘਿਓ, ਮੈਂ ਲਈ ਰਾਈ, ਮੇਥੀ, ਜੀਰਾ ਤੇ ਸੌਂਫ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਘਿਓ 'ਚ। ਹੁਣ ਆਪਾਂ ਪਾਵਾਂਗੇ ਦੋ ਹਰੀਆਂ ਮਿਰਚਾਂ, ਪਿਆਜ਼ ਬਰੀਕ ਕੱਟਿਆ ਹੋਇਆ, ਇਸ ਨੂੰ ਭੁੰਨ ਲਾਂਗੇ। ਇਸ ਪਾਇਆ ਮੈਂ ਧਨੀਆ ਪਾਊਡਰ, ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ। ਮਸਾਲਾ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਥੋੜ੍ਹਾ ਜਿਹਾ ਆਮਚੂਰ ਪਾਊਡਰ। ਹੁਣ ਆਪਣੇ ਮੈਸ਼ ਕੀਤੇ ਹੋਏ ਆਲੂ ਪਾ ਦਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਾਂਗੇ ਘੱਟ ਅੱਗ ਤੇ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਜੀ, ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅਗਰ ਮੇਰੀ ਵੀਡੀਓ ਅੱਛੀਆਂ ਲੱਗਦੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਆਪਣੇ ਆਲੂ ਦੀ ਸਬਜ਼ੀ ਬਣ ਗਈ। ਹੁਣ ਮੈਂ ਇਹਨੂੰ ਠੰਡਾ ਹੋਣ ਲਈ ਰੱਖਤਾ ਸੀ ਤੇ ਇਹਨਾਂ ਨੂੰ ਆਪਾਂ ਸ਼ਿਮਲਾ ਮਿਰਚਾਂ 'ਚ ਭਰ ਲਾਂਗੇ ਸਾਰੇ ਆਲੂਆਂ ਨੂੰ, ਮਸਾਲੇ ਨੂੰ ਚੰਗੀ ਤਰ੍ਹਾਂ ਨਾਲ। ਸਾਰੀਆਂ ਸ਼ਿਮਲਾ ਮਿਰਚਾਂ ਮੈਂ ਭਰ ਲਈਆਂ। ਮੈਂ ਲਿਆ ਸਰ੍ਹੋਂ ਦਾ ਤੇਲ, ਇਸ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਸਰ੍ਹੋਂ ਦੇ ਤੇਲ 'ਚ ਥੋੜ੍ਹਾ ਜਿਹਾ ਭੁੰਨ ਲਾਂਗੇ ਧਿਆਨ ਨਾਲ ਜੀ। ਥੋੜ੍ਹਾ ਜਿਹਾ ਤੇਲ ਗਰਮ ਹੁੰਦਾ, ਪਲਟਾਉਣ ਲੱਗੇ ਥੋੜ੍ਹਾ ਜਿਹਾ ਧਿਆਨ ਨਾਲ ਪਲਟਾਇਓ। ਮੈਂ ਸਪੂਨ ਲਿਆ ਜੀ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਦੋ ਮਿੰਟ ਲਈ ਇਹਨਾਂ ਨੂੰ ਢੱਕ ਦਾਂਗੇ ਘੱਟ ਅੱਗ 'ਤੇ। Thank you for watching. ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।